ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਾਰੇ ਭਰਾ ਠੀਕ ਠਾਕ ਹੋ? ਉਮੀਦ ਕਰਦੇ ਆ ਕਿ ਆਪ ਠੀਕ ਠਾਕ ਹੋਵੋਗੇ ਭਰਾ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਮੇਰੇ ਵੀਰਾਂ ਨੂੰ। ਜਿਹੜੇ ਵੀਰਾਂ ਨੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕੀਤਾ ਹੋਇਆ, ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਆਪਣੇ ਜੋੜੇ ਦਿਖਾਈਏ। ਹਾਹਾਕਾਰ ਹੀ ਆ ਬਾਈ, ਕਲਰਫੁੱਲ ਜੋੜੇ, ਘੈਂਟ ਜੋੜੇ ਆਪਣੇ। ਕਰੋ ਚੈੱਕ ਬਾਈ, ਉਸਤਾਦ ਬਿੰਦਰ ਬੂਲਿਆ ਜੀ ਵਾਲੇ ਚ। ਉੱਪਰ ਜਿਹੜਾ ਖੜਾ ਹੋਇਆ ਬਾਈ ਨਾਰਾ, ਉਹ ਆ ਨੀਚੇ ਜੇ ਥੋੜੀ ਜਿਹੀ ਬੈਠੀ ਆ ਮਦੀਨਾ ਇਹ, ਠੀਕ ਹੈ ਜੀ। ਇਹ ਜੋੜਾ ਬਾਈ ਕਰ ਲਓ ਚੈੱਕ। ਫਿਰ ਆਪਾਂ ਤੁਹਾਨੂੰ ਕਦੇ ਬਾਈ ਇਹਨਾਂ ਨੂੰ ਫੜ ਕੇ ਸ਼ੌਂਕ ਕਰਾਵਾਂਗੇ ਪੰਜੇ ਪੱਲਿਆਂ ਦਾ, ਤੇ ਤੁਹਾਨੂੰ ਆਪਾਂ ਐਂ ਦਿਖਾਉਣ ਜਾ ਰਹੇ ਹਾਂ। ਕਰੋ ਬਾਈ ਚੈੱਕ, ਠੀਕ ਹੈ ਜੀ। ਤੇ ਹੁਣ ਆਪਾਂ ਕਰਾਉਣਾ ਤੁਹਾਨੂੰ ਰੱਤਿਆਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਦੋਨੇ ਰੱਤੇ ਕਰੋ ਜੀ ਬਾਈ, ਇਹ ਆਪਣੇ ਗੂੜੇ ਰੱਤੇ ਬਾਈ। ਬਲੱਡ ਲਾਈਨ ਉਹੀ ਚੱਲੀ ਜਾਊਗੀ ਬਿੰਦਰ ਉਸਤਾਦ ਵਾਲੇ ਧੰਨੇ ਵਾਲੇ ਕਬੂਤਰ ਵੱਜਦੇ ਜੋ ਬਾਈ, ਠੀਕ ਹੈ ਜੀ। ਆਹ ਤਾਂ ਅੱਗੇ ਬੈਠਾ ਯਾਰ ਨਾਰਾ ਬਾਈ, ਆਹ ਮਦੀਨਾ ਪੂਰੀ ਵਾਈਟ ਅੱਖ ਦੇ ਵਿੱਚ, ਪੱਕੇ ਛੱਲੇ ਪਾਏ ਹੋਏ ਆ ਬਾਈ ਇਹਨਾਂ ਦੇ, ਡੈਰੀ ਤੇ ਨੋਟ ਨੇ ਇਹ ਜਾਨਵਰ ਆਪਣੇ, ਠੀਕ ਹੈ ਜੀ। ਇਹ ਆ ਸੁਲਤਾਨ ਆਪਣਾ, ਕਰੋ ਚੈੱਕ ਬਾਈ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ ਮੇਰਾ ਭਰਾ। ਅੱਗੇ ਆਪਾਂ ਤੁਹਾਨੂੰ ਜਾਨਵਰਾਂ ਦਾ ਹੋਰ ਵੀ ਸ਼ੌਂਕ ਕਰਾਉਂਦੇ ਰਵਾਂਗੇ। ਕਰੋ ਚੈੱਕ ਕਬੂਤਰਾਂ ਦੀ ਖੜਨੀ ਖੁੜਨੀ ਦੇਖੋ ਬਾਈ, ਇਹਨਾਂ ਦੇ ਵੀ ਪੱਕੇ ਛੱਲੇ ਪਾਏ ਹੋਏ ਆ, ਡਾਇਰੀ ਤੇ ਨੋਟ ਨੇ ਬਾਈ। ਆ ਕਰੋ ਚੈੱਕ ਰੱਤੇ ਦੇ। ਲਓ ਜੀ, ਹੁਣ ਤੁਹਾਨੂੰ ਗੂੜੇ ਲਾਲ ਚੀਨੇ ਦਾ ਕਰਾਉਣਾ ਬਾਈ ਸ਼ੌਂਕ। ਆਪਣੇ ਗੂੜੇ ਲਾਲ ਚੀਨੇ ਕਰੋ ਬਾਈ, ਆਪਣੇ ਗੂੜੇ ਲਾਲ ਚੀਨੇ। ਆਹ ਤਾਂ ਬੈਠਾ ਨਾਰਾ ਬਾਈ, ਆਹ ਮਦੀਨਾ, ਆਹ ਮਦੀਨਾ। ਇਹ ਗੂੜੇ ਆਪਣੇ ਲਾਲ ਚੀਨੇ, ਇਹਨਾਂ ਇਹੀ ਬਲੱਡ ਲਾਈਨ ਦੇ ਵਿੱਚੋਂ ਬਾਈ ਸਾਰੇ, ਜੈਡ ਬਲੈਕ, ਲਾਲ ਚੀਨੇ, ਕਾਲੇ ਚੀਨੇ ਬਾਈ, ਤੇ ਪੱਕੇ ਰੱਤੇ ਤੇ ਲਖੀਰਾਂ ਵਾਲੇ, ਠੀਕ ਹੈ ਜੀ। ਇਹਨਾਂ ਦੇ ਵੀ ਛੱਲੇ ਪਾਏ ਹੋਏ ਨਾ, ਡੈਰੀ ਤੇ ਨੋਟ ਆ ਬਾਈ। ਕਰੋ ਚੈੱਕ ਬਾਈ। ਚਾਰ ਪੰਜ ਵੀਰਾਂ ਦੇ ਬੱਚੇ ਬੁੱਕ ਆਪਣੇ ਕੋਲ, ਇਹਨਾਂ ਦੇ ਬੱਚੇ ਵੀ ਬੁੱਕ ਨਾ। ਮੁੰਡਾ ਲਖਵੀਰ ਹੈ, ਤਰਨ ਤਾਰਨ ਤੋਂ ਬਾਈ, ਅੰਮ੍ਰਿਤਸਰ ਏਰੀਏ ਚੋਂ। ਤੇ ਕਈਆਂ ਦੇ ਨੋਟ ਕੀਤੇ ਹੋਇਆ, ਯਾਦ ਨਹੀਂ। ਆ ਕਰੋ ਚੈੱਕ ਬਾਈ। ਆਪਾਂ ਤੁਹਾਨੂੰ ਜਾਨਵਰਾਂ ਦਾ ਫੜ ਕੇ ਵੀ ਸ਼ੌਂਕ ਕਰਾਵਾਂ, ਇੱਕ ਦਿਨ ਵੀਡੀਓ ਪਾਵਾਂਗੇ।
ਹੁਣ ਤੋਂ ਬਾਅਦ ਤੁਹਾਨੂੰ ਕਰਾਉਂਦੇ ਆ ਜੀ ਨੀਲਿਆਂ ਦਾ ਸ਼ੌਂਕ ਬਾਈ। ਕਈ ਬੰਦੇ ਵੀਰ ਨੀਲਿਆਂ ਦੇ ਸ਼ੌਕੀਨ ਬਹੁਤ ਹੈ, ਨੀਲਿਆਂ ਦੇ ਕਰਾਉਣੇ ਆ। ਲਓ ਜੀ, ਆਪਣੇ ਨੀਲੇ ਆ ਗਏ। ਆਹ ਤਾਂ ਨਾਰਾ ਬਾਈ, ਠੀਕ ਹੈ ਜੀ। ਆਹ ਮਦੀਨ ਹੈ ਜਿਹਦੇ ਢੂਹੇ ਤੇ ਕਲਰ ਲੱਗਿਆ ਹੋਇਆ, ਛੱਲੇ ਪਾਏ ਹੋਏ ਪੱਕੇ ਦੋਨਾਂ ਦੇ। ਕਰੋ ਚੈੱਕ ਬਾਈ। ਕਰ ਦਿਓ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰ ਦਿਆ ਕਰੋ ਮੇਰਾ ਭਰਾ, ਸਪੋਰਟ ਕਰਦੇ ਰਿਹਾ ਕਰੋ ਮੇਰਾ ਵੀਰ, ਕੀ ਆਪਾਂ ਤੁਹਾਨੂੰ ਵਧੀਆ ਵਧੀਆ ਸ਼ੌਂਕ ਕਰਾਉਂਦੇ ਰਹੀਏ। ਤੇ ਬਾਈ ਜੀ, ਇਹ ਸੇਲ ਨਹੀਂ ਗੇ ਦੱਸ ਦਈਏ, ਓਨਲੀ ਸ਼ੌਂਕ ਵਾਸਤੇ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ, ਠੀਕ ਹੈ ਜੀ। ਤੇ ਇਹਨੂੰ ਬਾਈ ਕੋਈ ਫੋਨ ਨਾ ਕਰੇ ਵੀ ਸੇਲ ਵਾਸਤੇ। ਨਹੀਂ, ਸੇਲ ਵਾਸਤੇ ਨਹੀਂ ਬਾਈ, ਇਹ ਆਪਾਂ ਸ਼ੌਂਕ ਕਰਾ ਰਹੇ ਹਾਂ ਤੁਹਾਨੂੰ, ਠੀਕ ਹੈ ਜੀ। ਚਲੋ ਜੀ, ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।